ਪ੍ਰਸਿੰਨੀ ਜਦੋਂ ਹਰਿੰਦਰ ਦੇ ਘਰੇ ਵਿਆਹ ਕੇ ਆਈ ਤਾਂ ਸਾਰੇ ਆਂਢੀ-ਗੁਆਂਢੀ ਉਸ ਦੇ ਹੁਸਨ ਨੂੰ ਵੇਖਦੇ ਹੀ ਰਹਿ ਗਏ। ਰੱਬ ਨੇ ਉਸ ਨੂੰ ਰੱਜਵਾਂ ਹੁਸਨ ਦਿੱਤਾ ਸੀ। ਉਸ ਦੀ ਸੱਸ ਵੀ ਬਹੁਤ ਖੁਸ਼ ਸੀ ਘਰ ਐਨੀ ਸੋਹਣੀ ਬਹੂ ਆਉਣ 'ਤੇ। ਪ੍ਰਸਿੰਨੀ ਦਾ ਸਹੁਰਾ ਪਹਿਲਾਂ ਹੀ ਮਰਿਆ ਹੋਇਆ ਸੀ। ਉਸ ਦਾ ਘਰਵਾਲਾ ਹਰਿੰਦਰ ਸਰਦਾਰ ਸੱਜਣ ਸਿੰਘ ਹੋਰਾਂ ਨਾਲ ਸੀਰੀ ਸੀ ਤੇ ਉਸ ਦੀ ਸੱਸ ਵੀ ਸਰਦਾਰ ਹੋਰਾਂ ਦੇ ਘਰ ਗੋਹਾ-ਕੂੜਾ ਕਰਦੀ ਸੀ। ਪ੍ਰਸਿੰਨੀ ਦੀ ਸੱਸ ਉਸ ਨੂੰ ਘਰੋਂ ਬਾਹਰ ਨਾ ਜਾਣ ਦਿੰਦੀ ਤੇ ਆਪ ਹੀ ਸਰਦਾਰ ਕੇ ਕੰਮ 'ਤੇ ਜਾਂਦੀ। ਉਹ ਪ੍ਰਸਿੰਨੀ ਨੂੰ ਦੱਸਦੀ ਕਿ ਸਰਦਾਰ ਦੀ ਨੀਅਤ ਠੀਕ ਨਹੀਂ। ਪ੍ਰਸਿੰਨੀ ਬਹੁਤ ਵਾਰ ਕਹਿੰਦੀ ਆਪਣੀ ਸੱਸ ਨੂੰ ਕਿ ਮੈਂ ਵੀ ਕੰਮ 'ਤੇ ਜਾਣਾ ਹੈ, ਐਵੇਂ ਕੀ ਸਰਦਾਰ ਮੈਨੂੰ ਮੂੰਹ 'ਚ ਪਾ ਲਊਗਾ, ਜੇਕਰ ਉਹ ਵੱਧ-ਘੱਟ ਕਹੂ ਤਾਂ ਮੈਂ ਪਾੜ ਕੇ ਨਹੀਂ ਰੱਖ ਦੂੰ। ਪਰ ਉਸ ਦੀ ਸੱਸ ਹੱਸ ਕੇ ਕਹਿ ਦਿੰਦੀ ਕਿ ਆਪਣੇ ਜਿਉਂਦੇ ਜੀਅ ਤਾਂ ਮੈਂ ਤੈਨੂੰ ਜਾਣ ਨਹੀਂ ਦੇਣਾ, ਹਾਲੇ ਤੇਰੇ ਖਾਣ-ਹੰਢਾਉਣ ਦੇ ਦਿਨ ਨੇ, ਜਦੋਂ ਮੈਂ ਮੰਜੇ 'ਤੇ ਬੈਠ ਗਈ ਫਿਰ ਤੂੰ ਹੀ ਕਰਨਾ ਸਾਰੀ ਉਮਰ ਲੋਕਾਂ ਦਾ ਗੋਹਾ-ਕੂੜਾ। ਏਦਾਂ ਹੀ ਇੱਕ ਸਾਲ ਮਗਰੋਂ ਪ੍ਰਸਿੰਨੀ ਨੇ ਇੱਕ ਮੁੰਡੇ ਨੂੰ ਜਨਮ ਦਿੱਤਾ। ਮੁੰਡੇ ਦਾ ਨਾਮ ਉਸ ਨੇ ਰੱਖਿਆ ਸੁਰਜੀਤ ਸਿੰਘ। ਸਾਰੇ ਬਹੁਤ ਖੁਸ਼ ਹੋਏ। ਐਵੇਂ ਹੀ ਤਿੰਨ ਸਾਲ ਹੋਰ ਲੰਘ ਗਏ। ਸੁਰਜੀਤ ਤਿੰਨ ਸਾਲ ਦਾ ਹੋ ਗਿਆ। ਇੱਕ ਦਿਨ ਪ੍ਰਸਿੰਨੀ ਦੀ ਸੱਸ ਖੇਤਾਂ 'ਚ ਕੱਖ ਲੈਣ ਗਈ ਤਾਂ ਉਸ ਨੂੰ ਸੱਪ ਨੇ ਡੰਗ ਲਿਆ। ਉਸ ਨੂੰ ਨਾਲ ਦੇ ਪਿੰਡ ਤੋਂ ਹਥੌਲਾ ਪਵਾ ਲਿਆਂਦਾ। ਘਰ ਆ ਕੇ ਉਸ ਦੀ ਸੱਸ ਦੀ ਤਬੀਅਤ ਹੋਰ ਵਿਗੜ ਗਈ। ਉਸ ਦੀ ਸੱਸ ਦਾ ਬਚਣਾ ਹੁਣ ਮੁਸ਼ਕਲ ਸੀ। ਪ੍ਰਸਿੰਨੀ ਦੀ ਸੱਸ ਮਰਦੀ ਹੋਈ ਉਸ ਤੋਂ ਇੱਕ ਬਚਨ ਲੈਂਦੀ ਹੈ ਕਿ ਉਸ ਦੀ ਤਾਂ ਸਾਰੀ ਉਮਰ ਲੋਕਾਂ ਦੇ ਘਰ ਗੋਹਾ-ਕੂੜਾ ਕਰਦੀ ਦੀ ਲੰਘ ਗਈ, ਪਰ ਤੂੰ ਆਪਣੇ ਪੁੱਤ ਨੂੰ ਪੜ੍ਹਾ-ਲਿਖਾ ਕੇ ਇੱਕ ਵੱਡਾ ਅਫ਼ਸਰ ਬਣਾਉਣਾ ਹੈ। ਮੈਂ ਤਾਂ ਕਦੇ ਸੁੱਖ ਦਾ ਸਾਹ ਨਹੀਂ ਲੈ ਕੇ ਦੇਖਿਆ, ਤੇਰਾ ਤਾਂ ਬੁਢਾਪਾ ਚੈਨ ਨਾਲ ਕਟੇ। ਇਹ ਕਹਿ ਕੇ ਪ੍ਰਸਿੰਨੀ ਦੀ ਸੱਸ ਸਦਾ ਲਈ ਅੱਖਾਂ ਮੀਚ ਗਈ। ਸੱਸ ਦੇ ਭੋਗ ਪਿੱਛੋਂ ਪ੍ਰਸਿੰਨੀ ਨੇ ਸਰਦਾਰ ਹੋਰਾਂ ਕੇ ਘਰ ਗੋਹੇ-ਕੂੜੇ ਦਾ ਕੰਮ ਕਰਨਾ ਸ਼ੁਰੂ ਕਰ ਦਿੱਤਾ। ਸਰਦਾਰ ਉਸ ਨੂੰ ਦੂਰੋਂ ਹੀ ਦੇਖ ਕੇ ਮੁੱਛਾਂ ਨੂੰ ਵੱਟ ਦਈ ਜਾਂਦਾ, ਪਰ ਘਰੇ ਆਪਣੀ ਘਰਵਾਲੀ ਦੇ ਸਾਹਮਣੇ ਪ੍ਰਸਿੰਨੀ ਨੂੰ ਕੁਝ ਕਹਿਣ ਦੀ ਧਾਕ ਨਾ ਪੈਂਦੀ। ਐਵੇਂ ਹੀ ਦਿਨ ਲੰਘਦੇ ਗਏ। ਇੱਕ ਸਾਲ ਹੋਰ ਲੰਘ ਗਿਆ। ਸੁਰਜੀਤ ਨੂੰ ਪ੍ਰਸਿੰਨੀ ਨੇ ਪਿੰਡ ਦੇ ਸਰਕਾਰੀ ਸਕੂਲ ਵਿੱਚ ਦਾਖ਼ਲ ਕਰਵਾ ਦਿੱਤਾ। ਇੱਕ ਦਿਨ ਪ੍ਰਸਿੰਨੀ ਖੇਤ ਕੱਖਾਂ ਨੂੰ ਗਈ ਤਾਂ ਸਰਦਾਰ ਸੱਜਣ ਸਿੰਘ ਵੀ ਉਸ ਦੇ ਮਗਰ ਆ ਗਿਆ। ਉਸ ਦੀ ਕਾਫ਼ੀ ਦਿਨਾਂ ਤੋਂ ਪ੍ਰਸਿੰਨੀ 'ਤੇ ਮੈਲੀ ਨਜ਼ਰ ਸੀ, ਪਰ ਕਦੇ ਉਸ ਨੂੰ ਮੌਕਾ ਨਹੀਂ ਮਿਲਿਆ ਸੀ। ਪਹਿਲਾਂ ਪ੍ਰਸਿੰਨੀ ਸਰਦਾਰ ਦੇ ਆਉਣ ਤੋਂ ਪਹਿਲਾਂ ਹੀ ਕੱਖ ਲੈ ਜਾਂਦੀ ਸੀ। ਅੱਜ ਸੁਰਜੀਤ ਸਕੂਲ ਨਾ ਜਾਣ ਦੀ ਜਿੱਦ ਕਰਦਾ ਸੀ, ਫਿਰ ਹਾਰ ਕੇ ਉਹ ਉਸ ਨੂੰ ਆਪ ਸਕੂਲ ਛੱਡਣ ਗਈ ਸੀ। ਇਸੇ ਕਰਕੇ ਉਹ ਕੱਖਾਂ ਨੂੰ ਅੱਜ ਲੇਟ ਹੋ ਗਈ ਸੀ। ਪ੍ਰਸਿੰਨੀ ਖਾਲ ਤੋਂ ਕੱਖ ਵੱਢ ਰਹੀ ਸੀ, ਉਸ ਨੂੰ ਪਤਾ ਹੀ ਨਾ ਲੱਗਿਆ ਕਦੋਂ ਸਰਦਾਰ ਨੇ ਆ ਕੇ ਉਸ ਨੂੰ ਬਾਂਹ ਤੋਂ ਫੜ ਲਿਆ। ਸਰਦਾਰ ਪ੍ਰਸਿੰਨੀ ਨੂੰ ਕਹਿਣ ਲੱਗਾ, "ਕਿਉਂ ਖੱਬਲ ਨਾਲ ਮੱਥਾ ਮਾਰਦੀ ਐਂ, ਬਰਸੀਨ ਦੀ ਭਰੀ ਲੈ ਜਿਆ ਕਰ।" ਇਹ ਕਹਿ ਕੇ ਸਰਦਾਰ ਪ੍ਰਸਿੰਨੀ ਨੂੰ ਆਪਣੀਆਂ ਬਾਹਾਂ ਵਿੱਚ ਲੈਣ ਦੀ ਕੋਸ਼ਿਸ਼ ਕਰਦਾ ਹੈ। ਪ੍ਰਸਿੰਨੀ ਸਰਦਾਰ ਨੂੰ ਧੱਕਾ ਦੇ ਕੇ ਦੂਰ ਸੁੱਟ ਦਿੰਦੀ ਹੈ ਤੇ ਸਰਦਾਰ ਵੱਲ ਦਾਤੀ ਉਲਾਰ ਕੇ ਬੋਲਦੀ ਹੈ, "ਵੇਖ ਸਰਦਾਰਾ, ਉਹ ਹੋਰ ਹੋਣੀਆਂ ਜਿਹੜੀਆਂ ਕੱਖਾਂ ਦੀ ਪੰਡ ਪਿੱਛੇ ਆਪਣੇ ਸਰੀਰ ਦਾ ਸੌਦਾ ਕਰਦੀਆਂ ਹੋਣੀਆਂ, ਪਰ ਮੈਂ ਉਹਨਾਂ ਵਰਗੀ ਨਹੀਂ। ਜੇ ਮੈਨੂੰ ਅੱਜ ਤੋਂ ਬਾਅਦ ਹੱਥ ਲਾਉਣ ਦੀ ਕੋਸ਼ਿਸ਼ ਕੀਤੀ ਤਾਂ ਐਸੀ ਦਾਤੀ ਨਾਲ ਤੇਰੀ ਗਰਦਨ ਲਾਹ ਦਿਊਂ। ਤੁਸੀਂ ਸਰਦਾਰਾਂ ਨੇ ਸਾਡੀ ਗਰੀਬਾਂ ਦੀ ਇੱਜ਼ਤ ਐਨੀ ਸਸਤੀ ਸਮਝ ਲਈ? ਜਾ ਚਲਾ ਜਾ, ਅੱਜ ਤੋਂ ਬਾਅਦ ਮੇਰੇ ਤੋਂ ਦੂਰ ਰਹੀਂ, ਜੇ ਆਪਣਾ ਭਲਾ ਚਾਹੁੰਨਾ।" ਸਰਦਾਰ ਸੱਜਣ ਸਿੰਘ ਪ੍ਰਸਿੰਨੀ ਦਾ ਇਹ ਰੂਪ ਦੇਖ ਕੇ ਡਰ ਗਿਆ। ਉਹ ਉੱਥੋਂ ਡਿੱਗਦਾ ਢਹਿੰਦਾ ਪਿੰਡ ਵੱਲ ਨੂੰ ਆ ਗਿਆ। ਫਿਰ ਉਸ ਦਿਨ ਤੋਂ ਬਾਅਦ ਸਰਦਾਰ ਨੇ ਪ੍ਰਸਿੰਨੀ ਵੱਲ ਕਦੇ ਅੱਖ ਚੁੱਕ ਕੇ ਵੇਖਣ ਦੀ ਜੁਰਅਤ ਨਹੀਂ ਕੀਤੀ। ਐਵੇਂ ਹੀ ਦਿਨ ਲੰਘਦੇ ਗਏ। ਸੁਰਜੀਤ ਨੇ ਬਾਰ੍ਹਵੀਂ ਕਲਾਸ ਪਹਿਲੇ ਦਰਜੇ ਵਿੱਚ ਪਾਸ ਕਰ ਲਈ। ਪ੍ਰਸਿੰਨੀ ਦੇ ਸਿਰ ਵਿੱਚ ਵੀ ਚਿੱਟੇ ਆ ਗਏ ਤੇ ਹਰਿੰਦਰ ਵੀ ਪਹਿਲਾਂ ਨਾਲੋਂ ਕਮਜ਼ੋਰ ਹੋ ਗਿਆ। ਸੁਰਜੀਤ ਨੂੰ ਅੱਗੇ ਦੀ ਪੜ੍ਹਾਈ ਲਈ ਸਰਕਾਰੀ ਕਾਲਜ ਵਿੱਚ ਦਾਖ਼ਲਾ ਮਿਲ ਗਿਆ ਤੇ ਨਾਲੇ ਉਸ ਨੂੰ ਵਜ਼ੀਫ਼ਾ ਵੀ ਮਿਲਣ ਲੱਗਾ। ਸੁਰਜੀਤ ਅੱਗੇ ਦੀ ਪੜ੍ਹਾਈ ਲਈ ਸ਼ਹਿਰ ਚਲਾ ਗਿਆ। ਪ੍ਰਸਿੰਨੀ ਮਹੀਨੇ ਦੀ ਮਹੀਨੇ ਉਸ ਨੂੰ ਥੋੜ੍ਹੇ ਬਹੁਤੇ ਪੈਸੇ ਭੇਜਦੀ ਰਹੀ। ਇੱਧਰ ਸਰਦਾਰ ਦੀ ਥਾਂ ਹੁਣ ਉਸ ਦਾ ਮੁੰਡਾ ਅਵਾਰਾਗਰਦੀ ਕਰਨ ਲੱਗਾ। ਉਹ ਸ਼ਰਾਬਾਂ ਪੀਂਦਾ ਤੇ ਹਰ ਰੋਜ਼ ਮੋਟਰ 'ਤੇ ਕਿਸੇ ਨਾ ਕਿਸੇ ਕੁੜੀ ਨੂੰ ਲੈ ਆਉਂਦਾ। ਹਰਿੰਦਰ ਨੂੰ ਉਹ ਆਪਣੀ ਰਾਖੀ ਲਈ ਖੇਤ ਹੀ ਰੱਖਦਾ। ਦੋ ਤਿੰਨ ਰਾਤਾਂ ਹਰਿੰਦਰ ਘਰ ਨਹੀਂ ਆਇਆ। ਚੌਥੇ ਦਿਨ ਸਰਦਾਰ ਦਾ ਮੁੰਡਾ ਹਰਿੰਦਰ ਨੂੰ ਘਰ ਮੂਹਰੇ ਸੁੱਟ ਕੇ ਚਲਾ ਗਿਆ। ਹਰਿੰਦਰ ਨੂੰ ਬਹੁਤ ਤੇਜ਼ ਬੁਖ਼ਾਰ ਸੀ। ਉਸ ਨੂੰ ਨਮੂਨੀਆ ਹੋ ਗਿਆ ਸੀ। ਸਰਦਾਰ ਕਿਆਂ ਨੇ ਹਰਿੰਦਰ ਨੂੰ ਦਵਾਈ ਨਾ ਦਵਾਈ ਤੇ ਤਿੰਨ ਦਿਨ ਐਦਾਂ ਹੀ ਖੇਤ ਨੂੰ ਪਾਣੀ ਲਵਾਉਂਦੇ ਰਹੇ। ਪ੍ਰਸਿੰਨੀ ਸਰਦਾਰ ਦੇ ਘਰ ਪੈਸੇ ਮੰਗਣ ਗਈ, ਪਰ ਉਹਨਾਂ ਕੋਰਾ ਜਵਾਬ ਦੇ ਦਿੱਤਾ ਕਿ ਉਹਨਾਂ ਕੋਲ ਕੋਈ ਪੈਸਾ ਨਹੀਂ ਹੋਰ ਦੇਣ ਨੂੰ, ਪਹਿਲਾਂ ਹੀ ਬਹੁਤ ਲੈਣੇ ਆ। ਫਿਰ ਨਿਰਾਸ਼ ਹੋ ਕੇ ਪ੍ਰਸਿੰਨੀ ਲਾਲੇ ਦੀ ਹੱਟੀ 'ਤੇ ਚਲੀ ਜਾਂਦੀ ਹੈ, ਜੋ ਪਹਿਲਾਂ ਵੀ ਉਹਨਾਂ ਨੂੰ ਉਧਾਰ-ਸੁਧਾਰ ਸੌਦਾ ਦੇ ਦਿੰਦਾ ਸੀ। ਲਾਲਾ ਪ੍ਰਸਿੰਨੀ ਦੇ ਤਰਲੇ ਕਰਨ 'ਤੇ ਉਸ ਨੂੰ ਦਵਾਈ ਜੋਗੇ ਥੋੜ੍ਹੇ ਬਹੁਤੇ ਪੈਸੇ ਦੇ ਦਿੰਦਾ ਹੈ। ਪ੍ਰਸਿੰਨੀ ਦਵਾਈ ਲੈ ਕੇ ਘਰ ਪਹੁੰਚਦੀ ਹੈ ਤਾਂ ਉਸ ਤੋਂ ਪਹਿਲਾਂ ਹੀ ਹਰਿੰਦਰ ਦਮ ਤੋੜ ਦਿੰਦਾ ਹੈ। ਪ੍ਰਸਿੰਨੀ 'ਤੇ ਜਿਵੇਂ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਹੈ। ਭੋਗ ਤੋਂ ਬਾਅਦ ਸਰਦਾਰ ਉਹਨਾਂ ਦੇ ਘਰ ਅਫ਼ਸੋਸ ਕਰਨ ਦੇ ਬਹਾਨੇ ਆਉਂਦਾ ਹੈ ਤੇ ਜਾਂਦਾ ਹੋਇਆ ਕਹਿਣ ਲੱਗਦਾ ਹੈ ਕਿ ਹਰਿੰਦਰ ਦੀ ਥਾਂ ਸੁਰਜੀਤ ਨੂੰ ਕੰਮ 'ਤੇ ਭੇਜ ਦਿਓ, ਸਾਡੇ ਪੈਸੇ ਵੀ ਤਾਂ ਦੇਣੇ ਨੇ ਤੁਸੀਂ। ਇਹ ਸੁਣ ਕੇ ਪ੍ਰਸਿੰਨੀ ਨੂੰ ਬਹੁਤ ਗੁੱਸਾ ਆ ਜਾਂਦਾ ਹੈ। ਉਹ ਸਰਦਾਰ ਨੂੰ ਬੋਲੀ, "ਖ਼ਬਰਦਾਰ ਜੇ ਮੇਰੇ ਮੁੰਡੇ ਬਾਰੇ ਕੁਝ ਕਿਹਾ। ਮੇਰਾ ਖਸਮ ਤਾਂ ਤੁਸੀਂ ਖਾ ਲਿਆ, ਉਹਨੂੰ ਤਾਂ ਤੁਸੀਂ ਦਵਾਈ ਵੀ ਨਾ ਦਵਾਈ। ਉਹ ਤਿੰਨ ਦਿਨ ਭੁੱਖੇ ਪੇਟ ਬਿਨਾਂ ਦਵਾਈ ਦੇ ਤੇਰੇ ਖੇਤ ਕੰਮ ਕਰਦਾ ਰਿਹਾ। ਉਸ ਨੇ ਸਾਰੀ ਉਮਰ ਤੁਹਾਡੇ ਖੇਤਾਂ ਵਿੱਚ ਕੰਮ ਕਰਦੇ ਨੇ ਗਵਾ ਦਿੱਤੀ। ਤੁਸੀਂ ਉਸ ਦਾ ਕੌਡੀ ਵੀ ਮੁੱਲ ਨਹੀਂ ਪਾਇਆ। ਹੁਣ ਮੇਰੇ ਮੁੰਡੇ 'ਤੇ ਅੱਖ ਹੈ ਤੇਰੀ। ਅਸੀਂ ਨਹੀਂ ਤੇਰਾ ਹੋਰ ਕੋਈ ਪੈਸਾ ਦੇਣਾ, ਨਾ ਮੁੰਡੇ ਨੂੰ ਕੰਮ 'ਤੇ ਤੋਰਾਂ। ਮੇਰਾ ਮੁੰਡਾ ਤਾਂ ਪੜ੍ਹ ਕੇ ਨੌਕਰੀ ਕਰੂ, ਆਪਣੇ ਪਿਓ ਵਾਂਗ ਨਹੀਂ ਤੇਰੀਆਂ ਖੁਰਲੀਆਂ 'ਚ ਹੱਥ ਮਾਰੂ।" ਇਹ ਸੁਣ ਕੇ ਸਰਦਾਰ ਗੁੱਸੇ ਵਿੱਚ ਬੋਲਦਾ ਚਲਾ ਗਿਆ, "ਵੇਖਾਂਗੇ ਜਦੋਂ ਤੂੰ ਆਪਣੇ ਪੁੱਤ ਨੂੰ ਡੀਸੀ ਲਵਾ ਦੇਂਗੀ।"
ਅੱਜ ਨਹੀਂ ਤਾਂ ਕੱਲ੍ਹ ਮਾਰਨੇ ਤਾਂ ਇਹਨੇ ਸਾਡੀ ਖੁਰਲੀਆਂ 'ਚ ਹੀ ਹੱਥ ਨੇ। ਇਹ ਕਹਿ ਕੇ ਸਰਦਾਰ ਚਲਾ ਗਿਆ। ਕੋਲ ਖੜ੍ਹਾ ਸੁਰਜੀਤ ਸਾਰੀ ਗੱਲ ਸੁਣ ਲੈਂਦਾ ਹੈ। ਉਹ ਆਪਣੀ ਮਾਂ ਦੇ ਦਰਦ ਨੂੰ ਸਮਝ ਜਾਂਦਾ ਹੈ ਤੇ ਉਸ ਨਾਲ ਵਾਅਦਾ ਕਰਦਾ ਹੈ ਕਿ ਉਹ ਜ਼ਰੂਰ ਕੋਈ ਚੰਗੀ ਨੌਕਰੀ ਤੇ ਲੱਗ ਕੇ ਦਿਖਾਊ। ਸੁਰਜੀਤ ਪੜ੍ਹਾਈ ਦੇ ਨਾਲ-ਨਾਲ ਹੋਰ ਟੈਸਟਾਂ ਦੀ ਵੀ ਤਿਆਰੀ ਕਰਦਾ ਰਹਿੰਦਾ ਹੈ। ਉਹ ਦਿਨ ਰਾਤ ਮਿਹਨਤ ਕਰਦਾ ਹੈ ਤੇ ਆਈ ਪੀ ਐਸ ਟੈਸਟ ਕਲੀਅਰ ਕਰ ਜਾਂਦਾ ਹੈ। ਇਹ ਸੁਣ ਕੇ ਪ੍ਰਸਿੰਨੀ ਬਹੁਤ ਖੁਸ਼ ਹੁੰਦੀ ਹੈ। ਫਿਰ ਸੁਰਜੀਤ ਟ੍ਰੇਨਿੰਗ ਤੇ ਚਲਾ ਜਾਂਦਾ ਹੈ। ਪਿੱਛੇ ਪ੍ਰਸਿੰਨੀ ਆਪਣੇ ਥੋੜ੍ਹੇ ਬਹੁਤੇ ਗਹਿਣੇ ਵੇਚ ਕੇ ਸੁਰਜੀਤ ਨੂੰ ਪੈਸੇ ਭੇਜਦੀ ਹੈ। ਆਖਿਰ ਵਿੱਚ ਜਦੋਂ ਹੋਰ ਕੋਈ ਚਾਰਾ ਨਹੀਂ ਹੁੰਦਾ ਤੇ ਲਾਲੇ ਦਾ ਕਰਜ਼ਾ ਵੀ ਸਿਰ ਤੇ ਜ਼ਿਆਦਾ ਹੋ ਗਿਆ, ਤਾਂ ਪ੍ਰਸਿੰਨੀ ਆਪਣਾ ਘਰ ਵੀ ਲਾਲੇ ਕੋਲ ਗਹਿਣੇ ਕਰ ਦਿੰਦੀ ਹੈ ਤੇ ਸੁਰਜੀਤ ਨੂੰ ਪੈਸੇ ਭੇਜ ਦਿੰਦੀ ਹੈ। ਪ੍ਰਸਿੰਨੀ 'ਚ ਵੀ ਹੁਣ ਪਹਿਲਾਂ ਵਾਲੀ ਕੰਮ ਕਰਨ ਵਾਲੀ ਤਾਕਤ ਨਹੀਂ ਰਹੀ ਸੀ। ਉਸ ਨੂੰ ਇੱਕ ਦਿਨ ਬਹੁਤ ਤੇਜ਼ ਕਾਂਬੇ ਦਾ ਬੁਖਾਰ ਹੋ ਜਾਂਦਾ ਹੈ। ਬੁਖਾਰ ਉਤਰਨ ਦਾ ਨਾਂ ਨਹੀਂ ਲੈਂਦਾ। ਇੱਕ ਦਿਨ ਮੰਜੇ ਤੇ ਪੈ ਜਾਂਦੀ ਹੈ ਤੇ ਫਿਰ ਨਹੀਂ ਉੱਠਦੀ। ਆਂਢੀ ਗੁਆਂਢੀ ਉਸ ਨੂੰ ਥੋੜ੍ਹੀ ਬਹੁਤੀ ਦਵਾਈ ਬੂਟੀ ਦਵਾ ਦਿੰਦੇ ਨੇ, ਪਰ ਦਵਾਈ ਬੂਟੀ ਦਾ ਕੋਈ ਅਸਰ ਨਹੀਂ ਹੁੰਦਾ ਤੇ ਦਿਨ ਪਰ ਦਿਨ ਉਸ ਦੀ ਸਿਹਤ ਵਿਗੜਦੀ ਗਈ। ਅਖੀਰ ਵਿੱਚ ਉਸਨੇ ਸ਼ਹਿਰ ਸੁਰਜੀਤ ਨੂੰ ਵੀ ਸੁਨੇਹਾ ਭੇਜ ਦਿੱਤਾ। ਸੁਰਜੀਤ ਦੀ ਟ੍ਰੇਨਿੰਗ ਦੇ ਇੱਕ ਦੋ ਦਿਨ ਹੀ ਰਹਿੰਦੇ ਸੀ। ਉਹ ਸੋਚਦਾ ਹੈ ਕਿ ਮੈਂ ਹੁਣ ਅਫ਼ਸਰ ਬਣ ਕੇ ਹੀ ਜਾਊਂ। ਦੋ ਦਿਨਾਂ ਬਾਅਦ ਸੁਰਜੀਤ ਦੀ ਡੀ ਐਸ ਪੀ ਲਈ ਚੋਣ ਹੋ ਜਾਂਦੀ ਹੈ। ਉਹ ਖੁਸ਼ੀ ਵਿੱਚ ਸਰਕਾਰੀ ਗੱਡੀ ਵਿੱਚ ਘਰ ਆਉਂਦਾ ਹੈ। ਉਹ ਮਠਿਆਈ ਦਾ ਡੱਬਾ ਲੈ ਕੇ ਆਪਣੇ ਘਰੇ ਵੜਦਾ ਹੈ ਤਾਂ ਉਸਦੇ ਹੱਥ ਵਿੱਚੋਂ ਮਠਿਆਈ ਦਾ ਡੱਬਾ ਉੱਥੇ ਹੀ ਛੁੱਟ ਜਾਂਦਾ ਹੈ। ਉਹਨਾਂ ਦੇ ਘਰੇ ਆਂਢ ਗੁਆਂਢ ਸਾਰਾ ਇਕੱਠਾ ਹੋਇਆ ਹੁੰਦਾ ਹੈ। ਪ੍ਰਸਿੰਨੀ ਮੰਜੇ ਤੇ ਪਈ ਹੁੰਦੀ ਹੈ। ਉਸ ਦੀਆਂ ਅੱਖਾਂ ਬੰਦ ਹੁੰਦੀਆਂ ਹਨ। ਉਹ ਆਪਣੇ ਪੁੱਤਰ ਨੂੰ ਅਫ਼ਸਰ ਬਣਿਆ ਦੇਖਣ ਦਾ ਸੁਪਨਾ ਪੂਰਾ ਹੁੰਦਾ ਵੇਖਣ ਤੋਂ ਪਹਿਲਾਂ ਹੀ ਪਰਲੋਕ ਸੁਧਾਰ ਗਈ। ਸੁਰਜੀਤ ਆਪਣੀ ਮਾਂ ਨੂੰ ਬੁੱਕਲ ਵਿੱਚ ਲੈ ਕੇ ਰੋਂਦਾ ਹੋਇਆ ਚੀਖ-ਚੀਖ ਕੇ ਕਹਿ ਰਿਹਾ ਹੁੰਦਾ ਹੈ, "ਆਹ ਵੇਖ ਮਾਂ, ਤੇਰਾ ਪੁੱਤ ਅਫ਼ਸਰ ਬਣ ਗਿਆ। ਅੱਖਾਂ ਖੋਲ੍ਹ ਮਾਂ, ਤੇਰਾ ਸੁਪਨਾ ਪੂਰਾ ਹੋ ਗਿਆ। ਹੁਣ ਆਪਣੇ ਗਰੀਬੀ ਦੇ ਦਿਨ ਕੱਟੇ ਗਏ। ਆਪਾਂ ਹੁਣ ਸ਼ਹਿਰ ਸਰਕਾਰੀ ਕੋਠੀ 'ਚ ਰਹਿਣਾ ਹੈ। ਬੋਲ ਮਾਂ, ਇੱਕ ਵਾਰ ਤਾਂ ਬੋਲ ਮੇਰੇ ਨਾਲ। ਤੂੰ ਮੇਰੇ ਲਈ ਕਿੰਨੇ ਦੁੱਖ ਸਹੇ। ਅੱਜ ਤੇਰੇ ਸੁੱਖ ਦੇ ਦਿਨ ਆਏ ਸੀ, ਤੂੰ ਮੈਨੂੰ ਛੱਡ ਕੇ ਤੁਰ ਗਈ।" ਇਹ ਕਹਿ ਕੇ ਸੁਰਜੀਤ ਪ੍ਰਸਿੰਨੀ ਦੀ ਲਾਸ਼ ਨਾਲ ਲਿਪਟ ਕੇ ਧਾਹਾਂ ਮਾਰ-ਮਾਰ ਕੇ ਰੋਣ ਲੱਗਾ। ਇਹ ਕਹਾਣੀ ਇਕੱਲੀ ਪ੍ਰਸਿੰਨੀ ਦੀ ਨਹੀਂ, ਹੋਰ ਬਹੁਤ ਗਰੀਬ ਮਾਂ-ਪਿਓ ਦੀ ਹੈ ਜੋ ਆਪਣੀ ਔਲਾਦ ਨੂੰ ਪੜ੍ਹਾ ਲਿਖਾ ਕੇ ਨੌਕਰੀ ਤੇ ਲਵਾਉਣ ਲਈ ਬਹੁਤ ਦੁੱਖ ਤਕਲੀਫ ਕੱਟਦੇ ਨੇ। ਤਾਂ ਦੋਸਤੋ, ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ, comment ਕਰਕੇ ਜ਼ਰੂਰ ਦੱਸਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।